ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੀਮ ਚੰਦ ਅਤੇ ਹੋਰ ਪਹਾੜੀ ਰਾਜਿਆਂ ਦੀ ਫਰਿਆਦ ਤੇ ਗੁਰੂ ਮਹਾਰਾਜ ਨੇ ਨਾਦੌਣ ਦੀ ਜੰਗ ਵਿੱਚ ਉਹਨਾਂ ਦੀ ਮਦਦ ਕੀਤੀ, ਜਿਸ ਦੇ ਨਾਲ ਨਤੀਜਾ ਇਹ ਹੋਇਆ ਕਿ ਸ਼ਾਹੀ ਫੌਜ ਹਾਰ ਕੇ ਨੱਸ ਗਈ ਅਤੇ ਇਸ ਨਦੌਣ ਦੀ ਜੰਗ ਵਿੱਚ ਜਿੱਤ ਪ੍ਰਾਪਤ ਕੀਤੀ। ਸ਼ਾਹੀ ਹਾਰ ਨੇ ਆਪਣਾ ਵੱਟ ਨਾ ਛੱਡਿਆ। ਦਿਲਾਵਰ ਖਾਂ ਸੂਬਾ ਲਾਹੌਰ ਨੇ ਆਪਣੇ ਪੁੱਤਰ ਰੁਸਤਮ ਖਾਂ ਨੂੰ ਫੌਜ ਦੇ ਕੇ ਭੇਜਿਆ। ਉਹ ਇਹ ਪੜ੍ਹ ਕੇ ਆਇਆ ਸੀ ਕਿ ਰਾਜਿਆਂ ਦੀ ਜਿੱਤ ਗੁਰੂ ਜੀ ਨੇ ਕਰਾਈ ਹੈ, ਗੁਰੂ ਫਿਰ ਜੋ ਰਾਜਿਆਂ ਦੀ ਮਦਦ ਕਰੇਗਾ, ਪਹਿਲਾਂ ਗੁਰੂ ਨਾਲ ਹੀ ਦੋ ਹੱਥ ਕਰ ਲਈਏ। ਸਿੱਧਾ ਅਨੰਦਪੁਰ ਵੱਲ ਵਧਿਆ। ਗੁਰੂ ਮਹਾਰਾਜ ਦੇ ਬਲਵਾਨ ਯੋਧੇ ਸੈਨਾ ਲੈ ਕੇ ਅੱਗੋਂ ਸਵਾਗਤ ਲਈ ਆ ਗਏ, ਪਰ ਕੁਦਰਤ ਇੰਦਰ ਦੇਵਤਾ ਭਲਾ ਵਰਿਆ। ਬਰਸਾਤੀ ਨਾਲੇ ਭਰ ਕੇ ਵਗਣ ਲੱਗ ਪਏ। ਉਧਰੋਂ ਗੁਰੂ ਜੀ ਦੇ ਭੇਜੇ ਯੋਧਿਆਂ ਦੇ ਫਾਇਰ ਵੇਖ ਕੇ ਘਬਰਾ ਗਿਆ। ਨਾਲਿਆਂ ਨੇ ਲੰਘਣ ਦਾ ਰਾਹ ਨਾ ਦਿੱਤਾ। ਬੈਰੰਗ ਵਾਪਸ ਮੁੜ ਗਿਆ। ਉਹ ਬਰਸਾਤੀ ਨਾਲੇ ਦਾ ਉਦੋਂ ਤੋਂ ਨਾਂ ਹੀ ਹਮਾਇਤੀ ਨਾਲਾ ਪੈ ਗਿਆ। ਕੁਝ ਸਮੇਂ ਪਿੱਛੋਂ ਫਿਰ ਹੁਸੈਨ ਖਾਂ ਹੁਸੈਨੀ ਦੋ ਹਜ਼ਾਰ ਫੌਜ ਲੈ ਕੇ ਚੜ੍ਹ ਆਇਆ ਗੁਰੂ ਜੀ ਨਾਲ ਲੜਨ ਵਾਸਤੇ। ਸੂਰਬੀਰਾਂ ਨੇ ਬੇਨਤੀ ਕੀਤੀ, ਤੁਰਕੀ ਕਟਕ ਆ ਗਿਆ ਹੈ, ਤੁਸੀਂ ਨਿਚਿੰਤ ਬੈਠੇ ਹੋ, ਸੈਨਾ ਵੀ ਆਪਣੇ ਕੋਲ ਥੋੜ੍ਹੀ ਹੈ, ਕੁਝ ਧਨ ਦੇ ਕੇ ਸੁਲ੍ਹਾ ਕਰ ਮੋੜ ਦਿਓ। ਮਿਲਣ ਲਈ ਸਭ ਨੇ ਜਦੋਂ ਕਹਿ ਲਿਆ ਤਾਂ ਗਰਜੇ ਸਭਾ ਬੀਚਾ ਬਲ ਭਾਰੀ, ਹਮ ਇਨ ਕੀ ਜੜ ਦੇਹ ਉਖਾਰੀ, ਖੜਗ ਕੇਤ ਕੋ ਕੌਤਕ ਪਿਖੋ, ਕਹਾਂ ਕਰਤ ਹੈ ਸੁਖ ਸੋ ਲਖੋ। ਰਾਜਾ ਭੀਮ ਚੰਦ ਤੇ ਕਿਰਪਾਲ ਚੰਦ ਕਟੋਚੀਆ, ਰਾਮ ਸਿੰਘ ਆਦਿ ਹੁਸੈਨੀ ਨਾਲ ਜਾ ਮਿਲੇ। ਇਹਨਾਂ ਪਹਿਲਾਂ ਗੋਪਾਲ ਗੁਲੇਰੀਏ ਤੇ ਹੱਲਾ ਕੀਤਾ, ਇਹਨਾਂ ਨੂੰ ਸੋਧ ਕੇ ਫਿਰ ਗੁਰੂ ਜੀ ਤੇ ਚੜ੍ਹਾਈ ਕਰਾਂਗੇ। ਗੋਪਾਲ ਨੇ ਗੁਰੂ ਮਹਾਰਾਜ ਦੀ ਆਗਿਆ ਨਾਲ ਪਹਿਲੋਂ ਹੀ ਤਿਆਰੀ ਕੀਤੀ ਹੋਈ ਸੀ। ਸਹਾਇਤਾ ਲਈ ਦਾਤਾਰ ਜੀ ਨੇ ਭਾਈ ਸੰਗਤੀਆ ਸਿੰਘ ਨੂੰ ਕੁਝ ਸੂਰਬੀਰ ਦੇ ਕੇ ਨਾਲ ਭੇਜ ਦਿੱਤਾ ਸੀ। ਖੂਬ ਜੰਗ ਹੋਇਆ। ਕਿਰਪਾਲ ਕਟੋਚੀਆ, ਹੁਸੈਨੀ ਤੇ ਕੁਝ ਹੋਰ ਰਾਜੇ ਅਤੇ ਖਾਨ ਮਾਰੇ ਗਏ। ਸਰਦਾਰ ਮਰ ਜਾਣ ਨਾਲ ਜੰਗ ਫਤਿਹ ਹੋ ਗਿਆ।
ਭੀਮ ਚੰਦ ਮਸਾਂ ਪ੍ਰਾਣ ਬਚਾ ਕੇ ਨੱਸਿਆ। ਭਾਈ ਸੰਗਤੀਆ ਸਿੰਘ ਵੀ ਰਣ ਵਿੱਚ ਲੜਦਾ ਸ਼ਹੀਦ ਹੋ ਗਿਆ। ਫਤਿਹ ਕਰਕੇ ਗੋਪਾਲ ਗੁਰੂ ਜੀ ਦੀ ਸ਼ਰਨ ਆਇਆ, ਭੇਟਾਵਾਂ ਰੱਖ ਮੱਥਾ ਟੇਕਿਆ। ਗੁਰੂ ਜੀ ਨੇ ਸਰੋਪਾ ਦੇ ਕੇ ਵਿਦਾ ਕੀਤਾ। ਮਾਘ ਮਹੀਨੇ ਦਾ ਪਿਛਲਾ ਪੱਖ ਸੀ। ਸਾਹਿਬਜ਼ਾਦੇ ਜੋਰਾਵਰ ਸਿੰਘ ਦਾ ਜਨਮ ਜੰਗ ਜਿੱਤਣ ਮਗਰੋਂ ਹੋਇਆ। ਇਸ ਦਾ ਨਾਂ ਹੁਸੈਨੀ ਯੁੱਧ ਰੱਖਿਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।